ਗਗਨ ਜੀ, ਚਾਈਨਾ ਡੋਰ ਦੀ ਬੜੀ ਵੱਡੀ ਸਮੱਸਿਆ ਵਾ ਜਿਹੜੀ ਆਮ ਪੰਜਾਬ 'ਚ ਵੀ, ਦੇਸ਼ 'ਚ ਦੇਖਣ ਨੂੰ ਮਿਲਦੀ ਹੈ ਔਰ ਸਾਡੇ ਸ਼ਹਿਰ 'ਚ ਵੀ ਇਹ ਬੜੀ ਵੱਡੀ ਸਮੱਸਿਆ ਵਾ ਜੀ। ਸੋ ਕਿਸ ਤਰੀਕੇ ਨਾਲ ਦੇਖਦੇ ਹੋ?
ਦੇਖੋ ਜੀ, ਪਹਿਲੇ ਤੇ ਸਰਦੀਆਂ ਦੀ ਮੁਬਾਰਕਾਂ ਸਾਰਿਆਂ ਨੂੰ। ਹਾਂਜੀ, ਅੱਜ ਤੇ ਭੁੱਗਿਆਂ ਵਾਲੇ ਦਿਨ ਆ ਗਏ ਜੀ। ਹਾਂਜੀ, ਮਿਠਾਈ ਵਿੱਚ, ਹਾਂਜੀ, ਤੇ ਗੁੜ ਵਾਲੀ ਚੀਜ਼ਾਂ ਸ਼ੁਰੂ ਹੋ ਜਾਂਦੀਆਂ। ਦੇਖੋ, ਬੜਾ ਸੁੰਦਰ ਵਾਤਾਵਰਨ ਹੈ ਤੇ ਇਹਨੂੰ ਹੋਰ ਸੁੰਦਰ ਜਿਹੜਾ ਅਸੀਂ ਪਬਲਿਕ ਨੇ ਰਲ ਮਿਲ ਕੇ ਬਣਾਉਣਾ, ਠੀਕ ਹੈ ਜੀ। ਦੇਖੋ, ਅਸੀਂ ਸ਼ੁਰੂ ਤੋਂ ਛੋਟੇ ਬੱਚੇ ਸੀਗੇ ਜਦੋਂ, ਉਦੋਂ ਦੀਆਂ ਗੁੱਡੀਆਂ ਉਡਾਉਣ ਦੀ ਗੱਲ ਕਰਦੇ ਹਾਂ ਤੇ ਸਾਰੇ ਘਰ ਇਸ ਤਰ੍ਹਾਂ ਹੀ ਚੱਲਦਾ ਸੀਗਾ। ਦੇਖੋ, ਬੁਰਾਈ ਵਾਲੇ ਨੇ ਬੁਰਾਈ ਫੈਲਾਉਂਦੇ ਰਹਿਣਾ, ਉਹਦਾ ਤੇ ਅਸੀਂ ਹੱਲ ਨਹੀਂ ਕਰ ਸਕਦੇ। ਦੇਖੋ, ਚੋਰੀ ਜਿਹੜੀ ਹੈ ਨਾ ਜੀ, ਸਦੀਆਂ ਤੋਂ ਵਿਜੇ ਜੀ ਹੁੰਦੀ ਆਈ, ਠੀਕ ਹੈ ਜੀ, ਉਹਦੇ ਤੇ ਬੜੀਆਂ ਨੱਕਾਂ ਵੀ ਬਣਦੀਆਂ ਰਹੀਆਂ, ਪਰ ਚੋਰ ਨਹੀਂ ਮੁੱਕ ਸਕੇ, ਠੀਕ ਹੈ ਜੀ। ਇਹ ਕਿਤੇ ਨਾ ਕਿਤੇ ਉਹ ਧਨ ਕਮਾਈਏ ਅਸੀਂ ਜਿਹੜਾ ਕਿਸੇ ਦੀ ਜਾਨ ਦੇ ਉੱਤੇ ਨਾ ਬਣੇ, ਠੀਕ ਹੈ। ਜੇ ਸਾਨੂੰ ਲੱਭਦਾ ਕਿ ਬਈ ਜਾਨ ਤੇ ਜਦੋਂ ਆ ਬਣਦੀ ਹੈ ਤੇ ਸ਼ਾਇਦ ਉਹ ਵੀ ਹੋ ਸਕਦਾ ਜਿਹੜਾ ਖੁਦ ਵੇਚਦਾ, ਉਹਦਾ ਬੇਟਾ, ਉਹਦਾ ਪਿਤਾ, ਉਹਦੀ ਬੇਟੀ, ਉਹਦੀ ਵਾਈਫ, ਸੁਣੋ, ਉਹਦੇ ਸਗੇ ਸੰਬੰਧੀ, ਉਹਦੇ ਲਹੂ ਦੇ ਰਿਸ਼ਤੇ। ਕਈ ਵਾਰੀ ਅਸੀਂ ਐਸੀ ਗਲਤੀਆਂ ਕਰ ਬੈਠਦੇ ਹਾਂ ਜਿਹਨੂੰ ਅਸੀਂ ਆਪੇ ਦੋਸ਼ੀ ਹੋ ਜੇਕਰ ਕਿਤੇ ਹੋ ਜਾਈਏ ਤੇ ਉਹਨੂੰ ਕਦੀ ਮਾਫ ਨਹੀਂ ਕਰ ਪਾਉਂਦੇ ਆਪਣੇ ਆਪ ਨੂੰ। ਦੇਖੋ, ਪੈਸਾ ਜ਼ਰੂਰ ਕਮਾਓ, ਕਿਸੇ ਵੀ ਤਰ੍ਹਾਂ ਕਮਾਉਂਦੀ ਹੈ ਦੁਨੀਆ, ਦੁਨੀਆ ਸਾਰੀ ਕਮਾਉਂਦੀ ਹੈ, ਠੀਕ ਹੈ। ਅੱਛਾ, ਤੁਸੀਂ ਵੇਖੋ ਕਿੱਡੇ ਪਿਆਰੇ ਦਿਨ ਹੁੰਦੇ ਸੀ ਵਿਜੇ ਜੀ, ਜਦੋਂ ਵਾਲੀਆਂ ਜਿਹੜੀਆਂ ਉਹ ਧਾਗੇ ਵਾਲੀ ਡੋਰ ਆਉਂਦੀਆਂ ਸੀ, ਵਰਧਮਾਨ, ਗੈਂਡਾ ਪੈਂਡਾ, ਮੈਨੂੰ ਸ਼ਾਇਦ ਅੱਜ ਵੀ ਨਾਂ ਯਾਦ ਹੈ, ਠੀਕ ਹੈ ਜੀ।
ਬਿਲਕੁਲ।
ਦੇਖੋ, ਇਹ ਜਿਹੜੀ ਮਾਹੌਲ ਹੈ ਨਾ ਜੀ, ਇਹਨੂੰ ਇੱਕ ਸੁਖਾਵਾਂ ਮਾਹੌਲ ਬਣਾਓ ਵਿਜੇ ਜੀ। ਕਿਤੇ ਨਾ ਕਿਤੇ ਨਾ ਸਾਨੂੰ ਅਸੀਂ ਇਹ ਗੱਲ ਕਰਦੇ ਹਾਂ ਕਿ ਕਿ ਇਹ ਡੋਰਾਂ ਬੰਦ ਕੀਤੀਆਂ ਜਾਣ, ਡੋਰਾਂ ਤੇ ਬੰਦ ਆਪਣੇ ਆਪ ਹੋ ਜਾਣਗੀਆਂ। ਥੋੜ੍ਹੇ ਜਿੰਨੇ ਨਾ ਆਪਣੇ ਚੈਨਲ ਜਿਹੜੇ ਤੁਸੀਂ ਨਿਊਜ਼ ਚੈਨਲ ਵਾਲੇ ਹੈਗੇ ਹੋ, ਇਹ ਨਾ ਉਹ ਧਾਗੇ ਵਾਲੀ ਡੋਰਾਂ ਵਾਲੀ ਹੈ ਨਾ, ਉਹਦੀ ਵੀਡੀਓ ਥੋੜ੍ਹੀ ਇੰਨੀ ਆਪਣੇ ਚੈਨਲ ਜ਼ਰੂਰ ਪਾਇਆ ਕਰੋ। ਸੋਹਣੇ ਸੋਹਣੇ ਗੁੱਡੇ ਵਧੇ ਕਰਦੇ ਆ, ਸੋਹਣੇ ਸੋਹਣੇ ਚੀਜ਼ਾਂ ਵਧੇ ਕਰਦੀਆਂ ਹੈ ਨਾ। ਕੋਈ ਡੋਰ ਨੂੰ ਜਿਹੜੀ ਉਹ ਡੋਰਾਂ ਦੀ ਜਿਹੜੀ ਕੀ ਕੀਮਤਾਂ ਸੀਗੀਆਂ, ਕਦਰਾਂ ਕੀਮਤਾਂ ਸੀਗੀਆਂ।
ਪਰ ਗਗਨ ਜੀ, ਉਹ ਦਿਖਾਈ ਨਹੀਂ ਦਿੰਦੇ ਨਾ। ਪਹਿਲਾਂ ਜਿੱਦਾਂ ਡਾਕਖਾਨੇ ਚੌਂਕ 'ਚ ਧਾਗੇ ਵਾਲੀ ਡੋਰ ਲੱਗਦੀ ਹੁੰਦੀ ਸੀ, ਅੱਜ ਉਹ ਬੰਦੇ ਦਿਖਾਈ ਦਿੰਦੇ ਹੀ ਨਹੀਂ ਹੈ।
ਹਾਂਜੀ, ਤੁਸੀਂ ਅੱਜ ਵੇਖਿਆ ਪਾਕਿਸਤਾਨ ਵਿੱਚ ਉਹਨਾਂ ਨੇ ਛੇ ਦਿਨ ਦਾ ਮੇਲਾ ਲਾਇਆ ਜੀ ਬਸੰਤ ਦਾ, ਤੁਹਾਨੂੰ ਪਤਾ ਵੀ ਜੀ ਕਿ ਨਹੀਂ?
ਹੂੰ ਜੀ ਜੀ।
ਮਤਲਬ ਗਵਰਨਮੈਂਟ ਉਹਨੂੰ ਆਥੋਰਾਈਜ਼ ਕਰ ਰਹੀ ਹੈ, ਠੀਕ ਹੈ।
ਬਿਲਕੁਲ।
ਉੱਥੇ ਉਹਨਾਂ ਨੇ ਕੀ ਕੀਤਾ ਕਿ ਜਿਹੜੇ ਪਤੰਗ ਵੇਚਣ ਵਾਲੇ ਹੈ ਜਾਂ ਜਿਹੜੇ ਡੋਰ ਵੇਚਣ ਵਾਲੇ ਹੈ, ਉਹਨਾਂ ਨੂੰ ਲਾਇਸੈਂਸ ਇਸ਼ੂ ਕੀਤੇ ਜੇ। ਹਾਂਜੀ, ਮੈਂ ਤੇ ਵੇਖਦਾ ਪਿਆ ਸੀਗਾ ਕਿ ਪਾਕਿਸਤਾਨ ਦੇ ਚੈਨਲ ਤੇ ਉੱਤੇ ਆ ਰਿਹਾ ਸੀਗਾ ਤੇ ਬੜੀ ਸੋਹਣੀ ਸੋਹਣੀ ਚੀਜ਼ਾਂ ਆਉਂਦੀਆਂ ਪਈਆਂ ਸੀਗੀਆਂ ਕਿ ਬਈ ਡੋਰ ਸੋਹਣੀ ਜਿਹੜੀ ਹੈ ਉਹ ਉਹੀ ਜਿਹੜੇ ਅਸੀਂ ਅੱਠ ਅੱਠ ਵਾਲੀ ਸੋਲਾਂ ਤਾਰ ਜਿਹੜੀ ਤੋਰ ਜੋੜ ਦੀ ਤੋਰ ਵਰਤਦੇ ਹੁੰਦੇ ਸੀ। ਸਰ ਦੇਖੋ, ਆਊਂ ਇੱਕ ਅਪੀਲ ਹੈ, ਦੇਖੋ ਸੁਧਰਨਾ ਸਾਨੂੰ ਪੈਣਾ, ਸੁਧਾਰ ਸਾਨੂੰ ਕਰਨੇ ਪੈਣਾ। ਜਿੱਥੇ ਡੋਰਾਂ ਵੇਚਣ ਵਾਲੇ ਗੁਨਾਹਗਾਰ ਹੈ, ਉੱਥੇ ਡੋਰਾਂ ਖਰੀਦਣ ਵਾਲੇ ਵੀ ਗੁਨਾਹਗਾਰ ਹੈ। ਸਰ, ਅੱਜ ਦੇ ਬੱਚਿਆਂ ਨੂੰ ਇੱਕ ਅਪੀਲ ਹੈ, ਦੇਖੋ ਬੱਚੋ, ਜੇਕਰ ਤੁਸੀਂ ਅੱਜ ਇਹ ਕੰਮ ਨਹੀਂ ਕਰੋਗੇ ਤੇ ਬੱਚੋ ਜੇਕਰ ਤੁਹਾਡੇ ਫਾਦਰ ਉੱਥੇ ਆਉਂਦੇ ਹੋਣ, ਸਕੂਟਰੀ 'ਤੇ ਆਉਂਦੇ ਹੋਣ ਕਿ ਜਾਂ ਕਿਤੇ ਪੈਦਲ ਤੁਰਦੇ ਹੋਏ, ਦੀਨਾ ਧਾਰੀਵਾਲ ਦੀ ਗੱਲ ਹੈ ਸਰ, ਸਰ ਉੱਥੇ ਇੱਕ ਬੰਦੇ ਦਾ ਗਿੱਟ ਗੁੱਟ ਪੈਰ ਦਾ ਗਿੱਟਾ ਵੱਢਿਆ ਗਿਆ ਸੀਗਾ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਬੜਾ ਅਫਸੋਸ, ਉਹਦੀ ਅੱਜ ਸਾਰੀ ਉਮਰ ਵਾਸਤੇ ਵਿੱਚੋਂ ਲੱਤ ਨਹੀਂ ਹੈਗੀ। ਠੀਕ ਹੈ, ਮੈਂ ਕਹਿੰਦਾ ਜੀ ਜਿਹੜੀ ਚੀਜ਼ ਅਸੀਂ ਡਿਨਾਈ ਕਰ ਦਈਏ ਕਿ ਤੁਹਾਨੂੰ ਯਾਦ ਹੋਣਾ ਜਦੋਂ ਗਾਂਧੀ ਜੀ ਨੇ ਉੱਨੀ ਸੌ ਬਤਾਲੀ ਵਿੱਚ ਨਮਕ ਵਾਲਾ ਅੰਦੋਲਨ ਚਲਾਇਆ ਸੀਗਾ ਜੀ। ਦੇਖੋ, ਅੰਦੋਲਨ ਜਿਹੜੇ ਆ ਨਾ, ਉਹ ਸਾਨੂੰ ਆਪ ਸਕਸੈਸ ਕਰਨੇ ਪੈਣੇ ਆ। ਜਿਹੜੇ ਬੰਦੇ ਨਹੀਂ ਸੁਧਰਨੇ, ਸੁਣੋ, ਉਹਨਾਂ ਨੂੰ ਸੁਧਾਰ ਅਸੀਂ ਚਾਹੁੰਦੇ ਵੀ ਨਹੀਂ ਆ ਵੀ ਉਹ ਸੁਧਰਨ, ਉਹਨਾਂ ਨੂੰ ਆਪੇ ਪੁਲਿਸ ਵੀ ਸੁਧਾਰ ਲਏਗੀ। ਠੀਕ ਹੈ ਜੀ, ਪ੍ਰਸ਼ਾਸਨ ਨੇ ਵੇਖੋ ਹੁਣ ਵੀ ਪੈਂਤੀ ਗੱਟੂ ਮੇਰੇ ਖਿਆਲ ਕਿੰਨੇ ਬੜੇ ਫੜੇ ਆ ਜੀ, ਗੀਤਾ ਰੋਡ ਤੋਂ ਫੜੇ ਸ਼ਾਇਦ।
ਹੂੰ ਜੀ ਜੀ ਬਿਲਕੁਲ।
ਹਾਂਜੀ, ਦੇਖੋ
ਨਹੀਂ, ਪਿਛਲੇ ਸਾਲ ਸਰਕਾਰ ਨੇ ਵੀ ਤੇ ਸਖਤ ਆਦੇਸ਼ ਦਿੱਤੇ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਚੋਰੀ ਛਿਪੇ ਕੰਮ ਜਿਹੜਾ ਹੋਈ ਜਾਂਦਾ ਵਾ।
ਦੇਖੋ ਵਿਜੇ ਜੀ, ਐਡਾ ਕਿਤੇ ਹੁੰਦਾ ਉਹ, ਸੁਣੋ, ਉਹ ਸਕੂਟਰੀਆਂ ਦੀ ਡਿੱਕੀ 'ਚ ਵੀ ਆ ਜਾਂਦਾ, ਉਹ ਦੂਜੇ ਤੀਜੇ ਵੀ ਆ ਜਾਂਦਾ। ਹੁਣ ਪੁਲਿਸ ਇਹਨੂੰ ਕਿੱਥੇ ਕਿੱਥੇ ਫੜੇਗੀ? ਅਬ ਦੇਖੋ, ਬੜੀ ਯਤਨ ਪ੍ਰਯਤਨ ਜੀ ਇਹਦੇ 'ਚ, ਪਰ ਮੈਂ ਕਹਿੰਦਾ ਜੇ ਸੁਸਾਇਟੀ ਇਹਦੇ ਇਹਨੂੰ ਜਿਹੜੀ ਹੈ ਇਹਦਾ ਉਹ ਕਰਦੇ, ਵਿਰੋਧ ਕਰਦੇ, ਜੋ ਸੁਸਾਇਟੀ, ਦੇਖੋ ਕਿਸੇ ਵੀ ਚੀਜ਼ ਦਾ ਜਿਹੜਾ ਹੈਗਾ ਨਾ ਜੀ, ਚੰਗੀ ਚੀਜ਼ ਨੂੰ ਵੀ ਸੁਸਾਇਟੀ ਬਣਾਉਂਦੀ ਹੈ ਤੇ ਮਾੜੀ ਚੀਜ਼ ਨੂੰ ਵੀ ਸੁਸਾਇਟੀ ਬਣਾਉਂਦੀ ਹੈ। ਜੇ ਅਸੀਂ ਆਪਣੇ ਬੱਚਿਆਂ ਨੂੰ ਪੈਸੇ ਨਾ ਦੇਵਾਂਗੇ ਕਿ ਬਈ ਜੇਕਰ ਇਹ ਕੋਠੇ ਉੱਪਰ ਇਹ ਚੀਜ਼ ਨਾ ਚਲੇ, ਛੱਤ ਉੱਪਰ ਇਹ ਚੀਜ਼ ਨਾ ਚੜੇ, ਠੀਕ ਹੈ, ਥੋੜ੍ਹਾ ਜਿੰਨਾ ਮੈਂ ਫੇਰ ਗੱਲ ਕਰਦਾ ਕਿ ਜਿਸ ਤਰ੍ਹਾਂ ਨਸ਼ੇ ਦੀ ਗੱਲ ਕਰਦੇ ਸੀ ਨਾ ਅਸੀਂ, ਜਦੋਂ ਅਸੀਂ ਆਪਣੇ ਬੱਚਿਆਂ ਨੂੰ ਕੋਈ ਬਿਹਾਈਂਡ ਦਾ ਲਿਮਿਟ ਪੈਸੇ ਦਿੰਦੇ ਹਾਂ ਤੇ ਜਿਹੜੀ ਅਸੀਂ ਹਿਸਾਬ ਹੀ ਨਹੀਂ ਲੈ ਪਾਉਂਦੇ ਤੇ ਉਹ ਨਸ਼ੇ ਵਧੇ ਸੀਗੇ। ਅੱਜ ਡੇਟ 'ਚ ਜਦੋਂ ਅਸੀਂ ਛੱਤਾਂ ਉੱਪਰ ਆਪਣੇ ਬੱਚਿਆਂ ਨੂੰ ਵੇਖੀਏ ਵੀ ਇਹ ਚੀਜ਼ ਡੋਰ ਉਡਾਉਂਦੇ ਪਏ ਆ, ਤੇ ਖੁਦ ਮਾਂ ਪਿਓ ਨੂੰ ਮੈਂ ਅਪੀਲ ਕਰਾਂਗਾ ਕਿ ਉਹ ਗੱਟੂ ਚੁੱਕ ਕੇ ਸਾੜ ਦੇਣ। ਜਿੱਥੇ ਪੁਲਿਸ ਪ੍ਰਸ਼ਾਸਨ ਦਾ ਦੇਖੋ ਸਾਥ ਦੇਣ ਦੀ ਗੱਲ ਕਰਦੇ ਪਏ ਆ। ਦੇਖੋ ਡੀ ਸੀ ਸਾਹਿਬ ਨੇ ਪਿਛਲੀ ਵਾਰੀ ਤੁਹਾਨੂੰ ਯਾਦ ਹੋਣਾ ਪਤੰਗਾਂ ਵੰਡੀਆਂ ਸੀਗੀਆਂ, ਡੋਰ ਵੀ ਵੰਡੀ ਸੀ ਧਾਗੇ ਵਾਲੀ। ਮੈਂ ਗੱਲ ਕਰਾਂਗਾ ਕਿ ਜਿਹੜੇ ਇਹ ਗੰਦੇ ਕੰਮ ਨੇ ਜੀ, ਜਿੱਥੇ ਇਹਦਾ ਬਹਿਸ਼ਕਾਰ ਕਿਸ ਤਰ੍ਹਾਂ ਹੋ ਸਕਦਾ ਵਿਜੇ ਜੀ, ਇੱਕ ਤੇ ਅਸੀਂ ਸਰਕਾਰ ਨੂੰ ਹਰ ਜਗ੍ਹਾ ਤੇ ਐਲੀਗੇਸ਼ਨ ਦਿੰਦੇ ਦਿੰਦੇ ਹਾਂ ਤੇ ਸਰਕਾਰ ਗਲਤ ਆ, ਸਰਕਾਰ ਗਲਤ ਆ, ਸਰਕਾਰ ਇਹ ਤੇ ਕੰਮ ਵੀ ਕਰਦੀ ਹੈ, ਪਰ ਤੁਸੀਂ ਤੁਹਾਨੂੰ ਵੀ ਪਤਾ ਹੋਊਗਾ ਕਿ ਜਿਹੜਾ ਵੀਹ ਪੱਚੀ ਤੀਹ ਕਿਲੋ ਦਾ ਜੇਕਰ ਕਿਸੇ ਨੇ ਮੰਨ ਲਓ ਸਮਾਨ ਕਿਸੇ ਦੇ ਨੁੱਕਰ 'ਚ ਪਾਇਆ ਵੀ ਹੋਊਗਾ ਤੇ ਕਿਤੋਂ ਪਤਾ ਨਹੀਂ ਲੱਗਦਾ। ਦੂਜੇ ਨੰਬਰ ਤੇ ਵਿਹਲਿਆਂ ਦਾ ਕੰਮ ਆ ਜੀ, ਸਮਝੋ ਉਹ ਜਿਹੜੇ ਬੰਦੇ ਕੋਲ ਕਿਤੇ ਸੌ ਪੰਜਾਹ ਲਿਆਂਦਾ, ਉਹ ਕਹਿੰਦਾ ਯਾਰ ਤਿੰਨ ਸੌ ਰੁਪਏ ਦਾ ਰੁਪਈਆ ਪੱਚੀ ਤੀਹ ਹਜ਼ਾਰ ਵਾਲਾ ਬਚ ਜਾਂਦਾ, ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਇਹਦੇ ਨਾਲ ਸੁਸਾਇਟੀ ਨੂੰ ਜਿਹੜਾ ਕੀ ਨੁਕਸਾਨ ਹੋ ਰਿਹਾ। ਜਦੋਂ ਕਿਸੇ ਦੇ ਘਰ ਦਾ ਜੀਅ ਚੱਲਦਾ ਹੁੰਦਾ ਨਾ ਜੀ, ਤੇ ਸਾਡੀਆਂ ਅੱਖਾਂ ਸਾਰਿਆਂ ਦੇ ਨਮ ਹੋ ਜਾਂਦੀਆਂ, ਤੇ ਉਹ ਅੱਖਾਂ ਅਸੀਂ ਚਾਹੁੰਦੇ ਹਾਂ ਕਿ ਨਵੇਂ ਸਾਲ ਦੇ ਉੱਤੇ, ਨਵੀਂ ਲੋਹੜੀ ਦੇ ਉੱਤੇ ਜਦੋਂ ਅਸੀਂ ਆਈਏ ਤੇ ਇਹੋ ਜਿਹੀਆਂ ਨਿਊ- ਨਿਊਜ਼ਾਂ ਨਾ ਵੇਖਣ ਨੂੰ ਮਿਲਣ। ਇਸੇ ਕਰਕੇ ਵਿਜੇ ਜੀ ਅਸੀਂ ਇਹਦੀ ਸਪੈਸ਼ਲ ਜਿਹੜੀ ਹੈ ਉਹ ਰਿਪੋਰਟਿੰਗ ਵੀ ਕਰਦੇ ਹਰ ਵਾਰੀ, ਤੇ ਹਰ ਚੈਨਲ ਜਿਹੜਾ ਵਾ ਇਹਨੂੰ ਇਹਦੇ ਤੇ ਰਿਪੋਰਟਿੰਗ ਕਰਦਾ ਜੀ। ਤੇ ਮੈਂ ਫਿਰ ਚਾਹਾਂਗਾ ਕਿ ਹਰ ਚੈਨਲ ਜਿਹੜਾ ਹੈ ਤੁਹਾਡੇ ਮਾਧਿਅਮ ਦੀ, ਜਿਸ ਤਰ੍ਹਾਂ ਤੁਸੀਂ ਨਿਊਜ਼ ਦੇ ਰਹੇ ਹੋ, ਸਾਰੇ ਜਾਣੇ ਦੇਣ। ਤੇ ਇੱਕ ਵਿਜੇ ਜੀ ਗੱਲ ਜ਼ਰੂਰ ਕਰਿਓ, ਜਿੱਥੇ ਡੋਰਾਂ ਲੱਗਦੀਆਂ ਪਈਆਂ ਨਾ, ਹਜੇ ਤੇ ਨਾ ਕਿ ਉੱਨੀ ਤਰੀਕ ਹੋਈ ਹੈ, ਮੇਰਾ ਖਿਆਲ ਜਦੋਂ ਅਸੀਂ ਛੋਟੇ ਹੁੰਦੇ ਸੀਗੇ ਤੇ ਚੌਵੀ ਦਸੰਬਰ ਦੇ ਲਾਗੇ ਛਾਗੇ ਡੋਰਾਂ ਲੱਗਦੀਆਂ ਹੁੰਦੀਆਂ ਸੀਗੀਆਂ, ਹੈ ਨਾ, ਕਿ ਚੌਵੀ ਬਾਈ ਤੇਈ ਦਸੰਬਰ ਨੂੰ ਸ਼ੁਰੂ ਹੁੰਦੀਆਂ, ਇਸ ਤੋਂ ਪਹਿਲਾਂ ਨਹੀਂ ਸੀ ਸ਼ੁਰੂ ਹੁੰਦੀਆਂ। ਬਾਈ ਤੇਈ ਤੋਂ ਲੈ ਕੇ ਲਗਾਤਾਰ ਲੋਹੜੀ ਤੱਕ ਇਹ ਚੀਜ਼ ਚੱਲਦੀ ਰਹਿੰਦੀ ਸੀ। ਸਰ ਗੱਲ ਆਊਂਗਾ ਕਿ ਤਿਉਹਾਰ ਜਿਹੜਾ ਹੈਗਾ ਨਾ, ਸੱਚੀ ਮੁੱਚੀ ਉਹ ਤਿਉਹਾਰ ਨਾ ਆ ਜੇ, ਹਾਂਜੀ, ਤੇ ਉਹ ਡੋਰ ਦਾ ਆਨੰਦ ਵੀ ਵਿਜੇ ਜੀ ਜਿਹੜਾ ਅਲੱਗ ਹੀ ਸੀਗਾ। ਹਾਂਜੀ, ਤੇ ਮੈਂ ਕਹਾਂਗਾ ਕਿ ਇੱਕ ਵਾਰੀ ਬੱਚੋ ਉਹ ਜਿਹੜੀ ਪੁਰਾਣੀ ਡੋਰ ਸੀ ਉਹਦਾ ਆਨੰਦ ਲੈ ਕੇ ਜ਼ਰੂਰ ਵੇਖੋ, ਬਹੁਤ ਮਜ਼ੇਦਾਰ ਸੀਗੀ। ਜੈ ਸਾਈ ਰਾਮ ਜੀ।